ਜਿਸ ਵਕਤ Guru Tegh Bahadur Sahib ਦਾ ਪ੍ਰਕਾਸ਼ ਹੋਇਆ ਹੈ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਸੰਗਤ ਦੇ ਅੱਗੇ ਬੈਠੇ ਸੀਗੇ ਚਰਨਾਂ ਦੇ ਵਿੱਚ, ਤੇ ਬਾਬਾ ਬੁੱਢਾ ਜੀ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਬੈਠੇ ਸੀ। ਤਾਂ ਮਹੱਲਾਂ ਚੋਂ ਕਿਸੇ ਨੇ ਆ ਕੇ ਬਾਬਾ ਬੁੱਢਾ ਜੀ ਦੇ ਕੰਨ 'ਚ ਕਿਹਾ ਕਿ ਜੀ ਇੱਕ ਸਾਹਿਬਜ਼ਾਦੇ ਦਾ ਜਨਮ ਹੋਇਆ, ਤੇ ਉਹਨਾਂ ਨੇ ਉਹ ਗੱਲ ਸੁਣੀ। ਜਿਸ ਵਕਤ ਭੋਗ ਪਿਆ ਤੇ ਉਹਨਾਂ ਨੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਗਰੀਬ ਨਵਾਜ਼ ਸਾਹਿਬਜ਼ਾਦੇ ਨੂੰ। ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਜਦੋਂ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਨੂੰ ਉੱਠੇ ਹੈ ਤੇ ਗਏ, ਤੇ ਨਾਲ ਬਾਬਾ ਬੁੱਢਾ ਜੀ ਵੀ ਗਏ, ਭਾਈ ਗੁਰਦਾਸ ਜੀ ਸਭ ਨਾਲ ਗਏ ਹਨ। ਤੇ ਜਿਸ ਵਕਤ ਗਏ ਤੇ ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਨੇ Guru Tegh Bahadur Sahib ਉਸ ਵੇਲੇ ਉਸ ਬਾਲ ਦੇ ਦਰਸ਼ਨ ਕੀਤੇ ਹਨ, ਤਾਂ ਉਸੇ ਵੇਲੇ ਗੁਰੂ ਹਰਗੋਬਿੰਦ ਸਾਹਿਬ ਨੇ Guru Tegh Bahadur Sahib ਦੇ ਚਰਨਾਂ ਤੇ ਮੱਥਾ ਟੇਕਿਆ। ਇਹ ਬੜੇ ਹੈਰਾਨ ਹੋਏ ਬਾਬਾ ਬੁੱਢਾ ਜੀ, ਔਰ ਇਹ ਪੁੱਛਣ ਲੱਗੇ ਕਿ ਗਰੀਬ ਨਵਾਜ਼ ਆ ਕੌਤਕ ਸਮਝ ਨਹੀਂ ਆਇਆ ਕਿ ਤੁਸੀਂ ਇਸ ਬਾਲ ਦੇ ਸਾਹਿਬਜ਼ਾਦਾ ਹੋਇਆ, ਤੁਸੀਂ ਇਸ ਦੇ ਚਰਨਾਂ ਤੇ ਮੱਥਾ ਟੇਕਿਆ। ਕਹਿਣ ਲੱਗੇ ਅਸੀਂ ਆਪਣੇ ਨਿਰੰਕਾਰ ਪਿਤਾ ਦੇ ਦਰਸ਼ਨ ਇਸ ਬੱਚੇ 'ਚ ਕਰ ਰਹੇ ਹਾਂ, ਔਰ ਉਸੇ ਤਰ੍ਹਾਂ ਦੇ ਪੂਰਨੇ ਪਾਏਗਾ ਇਹ ਬੱਚਾ, ਉਸੇ ਤਰ੍ਹਾਂ ਦੇ ਪੂਰਨੇ ਪਾਏਗਾ।
Guru Tegh Bahadur Teri Jai Hovey, Guru Tegh Bahadur Teri Jai Hovey, Jai Hovey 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 Guru Tegh Bahadur Teri Jai Hovey, Guru Tegh Bahadur Teri Jai Hovey, Guru Tegh Bahadur Teri Jai Hovey, Guru Tegh Bahadur Teri Jai Hovey.
ਜਦੋਂ ਬਦੀ ਜ਼ਮਾਨੇ 'ਚ ਫੈਲਦੀ ਏ, ਜਦੋਂ ਨੇਕ ਰੂਹਾਂ ਤਲਮਲਾਉਂਦੀਆਂ ਨੇ, ਜਦੋਂ ਸਾਰੀ ਮਨੁੱਖਤਾ ਤੜਫ ਉੱਠਦੀ, ਅੱਖਾਂ ਲਹੂ ਤੇ ਹੰਝੂ ਵਗਾਉਂਦੀਆਂ ਨੇ, ਜਦੋਂ ਜ਼ੁਲਮ ਕਸਾਈ ਦੀ ਛੁਰੀ ਥੱਲੇ ਗਊਆਂ ਰੱਬ ਦਾ ਵਾਸਤਾ ਪਾਉਂਦੀਆਂ ਨੇ, ਗੁਰੂ ਨਾਨਕ ਦੀਆਂ ਇਲਾਹੀ ਜੋਤਾਂ ਤਾਈਂ ਇਸ ਸੰਸਾਰ ਤੇ ਆਉਂਦੀਆਂ ਨੇ। ਕਹਿੰਦੇ ਨੇ ਪ੍ਰੇਮ ਵਸ ਹੋਏ ਤੁਸੀਂ ਹਰ ਜਗ ਦੇ ਵਿੱਚ ਆਏ ਸੀ, ਕਿਤੇ ਕੋਈ ਰੰਗ ਕਿਤੇ ਕੋਈ ਰੂਪ ਤੁਸੀਂ ਆਪਣੇ ਆਪ ਵਿਖਾਏ ਸੀ, ਕਿਤੇ ਬੇਰ ਪੀਲਣੀ ਤੇ ਝੂਠੇ ਖਾ ਕੇ ਵੀ ਸ਼ੁਕਰ ਮਨਾਇਆ ਸੀ, ਕਿਤੇ ਬਿਦਰ ਦਾ ਸਾਗ ਅਲੂਣਾ ਵੀ ਖਾ ਕੇ ਪਰਵਾਨ ਚੜਾਇਆ ਸੀ। ਜੈ ਹੋਵੇ ਤੇਰੀ ਜੈ ਹੋਵੇ, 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 ਜੈ ਹੋਵੇ Guru Tegh Bahadur ਤੇਰੀ ਜੈ ਹੋਵੇ, Guru Tegh Bahadur ਤੇਰੀ ਜੈ ਹੋਵੇ, Guru Tegh Bahadur ਤੇਰੀ ਜੈ ਹੋਵੇ।
ਪਿਤਾ ਜੀ ਨੇ ਇੱਕ ਬਚਨ ਕੀਤਾ, ਜਿਸ ਵਕਤ ਕਹਿਣ ਲੱਗੇ ਸੱਚ ਦੀ ਪ੍ਰਾਪਤਗੀ ਹੁੰਦੀ ਹੈ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਿਸ ਵਕਤ ਸੱਚ ਦੀ ਪ੍ਰਾਪਤਗੀ ਹੋ ਜਾਏ, ਉਸ ਵੇਲੇ ਸੱਚ ਦੇ ਜਿੰਨੇ ਵੀ ਅਵਤਾਰ ਹਨ, ਆਦ ਤੋਂ ਲੈ ਕੇ ਹੁਣ ਤੱਕ, ਹੁਣ ਤੱਕ ਦਾ ਮਤਲਬ ਅੰਤ ਸਮੇਂ ਤੋਂ ਵੀ ਅੱਗੇ ਜਿੰਨੇ ਵੀ ਸੱਚ ਦੇ ਅਵਤਾਰ ਆਏ ਹਨ, ਆਣਗੇ, ਕਹਿਣ ਲੱਗੇ ਸਾਰੇ ਹੀ ਪ੍ਰਗਟ ਹੋ ਕੇ ਦਰਸ਼ਨ ਦਿੰਦੇ ਹਨ। ਉਸ ਵੇਲੇ ਇਹ ਸੋਝੀ ਪੈਂਦੀ ਹੈ ਕਿ ਸਭ ਸੱਚ ਹੀ ਸੱਚ ਹੈ। ਬਾਬਾ ਨੰਦ ਸਿੰਘ ਸਾਹਿਬ ਦਾ ਫਿਰ ਬਚਨ ਉਹਨਾਂ ਨੇ, ਜਿਹੜਾ ਮੈਂ ਦਾਸ ਨੇ ਖੁਦ ਵੀ ਸੁਣਿਆ ਸੀ, ਉਹ ਦੁਹਰਾਇਆ। ਬਾਬਾ ਨੰਦ ਸਿੰਘ ਸਾਹਿਬ ਨੇ ਇੱਕ ਦਫਾ ਸੰਗਤ 'ਚ ਫਰਮਾਇਆ, ਭਗਵਾਨ ਰਾਮ, ਭਗਵਾਨ ਕ੍ਰਿਸ਼ਨ, ਹਜ਼ਰਤ ਈਸਾ, ਹਜ਼ਰਤ ਮੁਹੰਮਦ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਸਾਹਿਬ, ਸਭ ਇੱਕੋ ਹੀ ਪਰਮ ਜੋਤ ਚੋਂ ਪ੍ਰਗਟ ਹੋਏ, ਸਭ ਇੱਕੋ ਹੀ ਖੁਦਾ ਦਾ ਨੂਰ ਹਨ ਔਰ ਇੱਕੋ ਹੀ ਸਨਮਾਨ ਦੇ ਅਧਿਕਾਰੀ ਹਨ। ਕੋਈ ਫਰਕ ਨਹੀਂ। ਜਿਸ ਵਕਤ ਸੱਚ ਪ੍ਰਗਟ ਹੋ ਜਾਂਦਾ ਹੈ, ਉਸ ਵੇਲੇ ਕੋਈ ਫਰਕ ਨਹੀਂ ਰਹਿੰਦਾ। ਜਿਸ ਦੇ ਉੱਤੇ ਉਹ ਬਖਸ਼ਿਸ਼ ਕਰ ਦਿੰਦਾ ਹੈ, ਉਸ ਵੇਲੇ ਉਹ ਸੱਚ ਤਾਂ ਫਿਰ ਖੁਦਾ ਦੇ ਸਾਰੇ ਬੰਦਿਆਂ 'ਚ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ। ਜੇ ਭਗਤ ਨਾਮਦੇਵ ਜੀ ਨੂੰ ਆਪਣੇ ਭਗਵਾਨ ਕ੍ਰਿਸ਼ਨ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਇ ਨਜ਼ਰ ਆ ਰਹੇ ਹਨ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤਾਂ ਉਸ ਦੇ ਪਿਆਰੇ ਸਿੱਖਾਂ ਨੂੰ ਭਾਈ ਨੰਦ ਲਾਲ ਜੀ ਦਸਮੇਸ਼ ਪਿਤਾ ਦੇ ਭਗਤ ਉਹ ਕੀ ਦੇਖ ਰਹੇ ਹਨ? ਜਿਹੜੀ ਬਾਣੀ ਤੁਸੀਂ ਕਈ ਵਾਰੀ ਗੁਰਦੁਆਰਿਆਂ 'ਚ ਸੁਣੀ ਹੈ, ਉਹਨਾਂ ਦੀ ਰਚਨਾ, ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਸਭ ਦੇ ਅੰਦਰ ਜਾਨਾਂ ਦੀ ਜਾਨ ਗੁਰੂ ਗੋਬਿੰਦ ਸਿੰਘ ਹੈ, ਸਭ ਦੇ ਨੇਤਰਾਂ ਵਿੱਚ ਨੂਰ ਗੁਰੂ ਗੋਬਿੰਦ ਸਿੰਘ ਹੈ। ਭਾਈ ਕਨ੍ਹਈਆ ਜੀ, ਭਾਈ ਕਨ੍ਹਈਆ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰੇਮ ਵੰਡਦੇ ਫਿਰਦੇ ਹਨ। ਜੇ ਉਹ ਜਲ ਛਕਾ ਰਹੇ ਹਨ ਮਿੱਤਰਾਂ ਨੂੰ ਤੇ ਦੁਸ਼ਮਣਾਂ ਨੂੰ ਵੀ, ਸ਼ਤਰੂ ਹਨ ਉਹ ਫੌਜ ਦੇ ਵਿੱਚ ਵੀ ਉਹਨਾਂ ਨੂੰ ਜਲ ਛਕਾ ਰਹੇ। ਸ਼ਾਮ ਨੂੰ ਰਾਤ ਨੂੰ ਉਹਨਾਂ ਦੇ ਕੈਂਪਾਂ ਵਿੱਚ ਚਲੇ ਜਾਂਦੇ ਸੀ, ਉਹਨਾਂ ਦੀ ਮਰਮ ਪੱਟੀ ਕਰਦੇ ਸੀ। ਜਿਸ ਪਿਆਰ ਨਾਲ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉਹ ਸਿੱਖ ਨੂੰ ਦੇਖਦੇ ਸੀ, ਉਹ ਪ੍ਰੇਮ ਜੂ ਵੰਡ ਰਹੇ ਸੀ। ਸਾਧ ਸੰਗਤ ਜੀ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਪ੍ਰੇਮ ਦਾ ਖੇਡ ਹੈ। ਜਿਹੜਾ ਵੀ ਉਸ ਖੁਦਾ ਨਾਲ ਮੁਹੱਬਤ ਕਰਦਾ ਹੈ, ਉਸ ਅੱਲਾ ਨਾਲ ਪਿਆਰ ਕਰਦਾ ਹੈ, ਉਹ ਉਸ ਦੇ ਖੁਦਾ ਦੇ ਸਾਰੇ ਬੰਦਿਆਂ ਨੂੰ ਪਿਆਰ ਕਰੇਗਾ।
ਉਹ ਪੂਨੇ ਕੋਈ ਨੀ ਪਾ ਸਕਦਾ ਜੋ ਨੌਵੇਂ ਸਤਿਗੁਰ ਪਾ ਗਏ ਨੇ। ਨਾਨਕ ਦੇ ਪ੍ਰਕਾਸ਼ ਨਾਲ ਸਾਰੇ ਜਗ ਨੂੰ ਉਹ ਰੁਸ਼ਨਾ ਗਏ ਨੇ। ਮਲਮ ਲਾ ਕੇ ਰੱਬੀ ਪਿਆਰ ਵਾਲੀ ਮੇਲ ਦੁਈ ਦੋਏ ਕਦੇ ਫੱਟ ਦਿੰਦੇ। ਛੜੀ ਪਕੜ ਕੇ ਹੱਥ ਮਿਆਨ ਵਾਲੀ ਸੰਕਟ ਧਰਮ ਦੇ ਕੱਟ ਦਿੰਦੇ। ਨਿਰੰਕਾਰ ਦਾ ਧਰ ਕੇ ਰੂਪ ਖੁਦ ਨਿਰੰਕਾਰ ਜਗਤ ਵਿੱਚ ਆਇਆ ਏ, ਧਰਤੀ ਤੇ ਚਾਨਣ ਚਾਨਣ ਹੈ, ਇਹਦਾ ਕਣੋ ਕਣੋ ਰੁਸ਼ਨਾਇਆ ਏ। ਨਹੀਂ ਕੂੜ ਕਪਟ ਦੀ ਤਕੜੀ ਵਿੱਚ ਹੁਣ ਪਾਪ ਦਾ ਸੌਦਾ ਤੋਲੇਗਾ। ਦੁਨੀਆ ਦੇ ਕੋਣੇ ਕੋਣੇ ਵਿੱਚ ਗੁਰੂ ਗ੍ਰੰਥ ਦਾ ਝੰਡਾ ਝੂਲੇਗਾ। ਜੈ ਹੋਵੇ ਤੇਰੀ ਜੈ ਹੋਵੇ, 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 ਜੈ ਹੋਵੇ Guru Tegh Bahadur ਤੇਰੀ ਜੈ ਹੋਵੇ, Guru Tegh Bahadur ਤੇਰੀ ਜੈ ਹੋਵੇ, Guru Tegh Bahadur ਤੇਰੀ ਜੈ ਹੋਵੇ, Guru Tegh Bahadur ਤੇਰੀ ਜੈ ਹੋਵੇ।